ਇੱਕ ਬਠਿੰਡਾ ਜ਼ਿਲ੍ਹੇ ਦੇ ਵਿੱਚ ਲੜਕੀ ਦਾ ਕਤਲ ਹੁੰਦਾ, ਜਿਸ ਦਾ ਅਸਲ ਨਾਂ ਕੰਚਨ ਕੁਮਾਰੀ ਆ ਤੇ ਉਸ ਦਾ ਬਾਅਦ ਦੇ ਵਿੱਚ ਨਾਂ ਕਮਲ ਕੌਰ ਵੀ ਰੱਖਿਆ ਗਿਆ। ਉਸ ਦਾ ਕਤਲ ਆ ਜਿਹੜਾ, ਜ਼ਿੰਮੇਵਾਰੀ ਵੀ ਲਈ ਜਾਂਦੀ ਹੈ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ। ਦੋ ਵਿਅਕਤੀ ਗ੍ਰਿਫਤਾਰ ਵੀ ਹੁੰਦੇ ਨੇ। ਸੋ ਸਾਡੇ ਨਾਲ ਇਸ ਸਾਰੇ ਮਸਲੇ ਤੇ ਗੱਲ ਕਰਨ ਦੇ ਲਈ ਬਾਬਾ ਹਰਜੀਤ ਸਿੰਘ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭ ਤੋਂ ਪਹਿਲੀ ਗੱਲ ਆ ਜਿਹੜਾ ਬਾਣਾ, ਇਸ ਬਾਣੇ ਨੂੰ ਦੇਖ ਕੇ ਲੋਕ ਤੁਹਾਡੇ ਕੋਲੇ ਆਉਂਦੇ ਨੇ ਕਿ ਸਾਨੂੰ ਕੋਈ ਚੰਗੀ ਸੇਧ ਮਿਲੂਗੀ, ਸਾਡੀ ਰੱਖਿਆ ਕੀਤੀ ਜਾਊਗੀ। ਜੋ ਕੱਲ੍ਹ ਘਟਨਾ ਹੋਈ ਆ, ਬਾਣੇ ਦੇ ਵਿੱਚ ਦੋ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ ਇੱਕ ਔਰਤ ਦੀ ਕਤਲ ਦੇ ਇਲਜ਼ਾਮ ਦੇ ਵਿੱਚ, ਕਿਵੇਂ ਵੇਖਦੇ ਹੋ ਇਸ ਚੀਜ਼?
ਦੇਖੋ, ਬਾਣਾ ਗੁਰੂ ਦਾ ਬਾਣਾ ਹੈ। ਗੁਰੂ ਦਾ ਬਾਣਾ ਕਿਸੇ ਦਾ ਐਦਾਂ ਨਿਹੱਥੇ ਦਾ ਕਤਲ ਨਹੀਂ ਕਰ ਸਕਦਾ। ਗੁਰੂ ਦਾ ਬਾਣਾ ਗੁਰੂ ਦਾ ਬਾਣਾ ਕਿਸੇ ਧੀ ਤੇ, ਕਿਸੇ ਭੈਣ ਤੇ, ਕਿਸੇ ਔਰਤ ਤੇ, ਕਿਸੇ ਬੱਚੇ ਤੇ ਵਾਰ ਨਹੀਂ ਕਰ ਸਕਦਾ। ਇਤਿਹਾਸ ਗਵਾਹ ਏ। ਇਤਿਹਾਸ ਗਵਾਹ ਕੀ ਆ ਕਿ ਮਲੇਰਕੋਟਲੇ ਸਿਰਫ ਹਾ ਦਾ ਨਾਰਾ ਮਾਰਿਆ ਕਿ ਮੈਂ ਇਹਨਾਂ ਦੇ ਪਿਓ ਤੋਂ ਬਦਲਾ ਲਊਂਗਾ, ਮੇਰਾ ਬੱਚਿਆਂ ਤੇ ਨਹੀਂ। ਅੱਜ ਉਹਦੇ ਨਾਮ ਤੇ ਗੇਟ ਬਣੇ ਨੇ। ਇਹਨਾਂ ਨੇ ਤਾਂ ਇਤਿਹਾਸ ਬਦਲ ਸਾਡਾ ਸਿੱਖਾਂ ਦਾ ਕਿ ਜਿਹੜਾ ਹਜੂਰੀਆ ਹਜੂਰ ਦੇ ਗਲ ਦਾ ਵਿੱਚ ਪਾਇਆ ਵਾ, ਹਜੂਰ ਦੇ ਵਿੱਚ ਬੈਠ ਆਪਣੇ ਅਰਦਾਸ ਕਰਨ ਵਾਸਤੇ ਵਰਤਿਆ ਜਾਂਦਾ ਹੈ। ਅੱਜ ਅੱਜ ਉਸ ਹਜੂਰੀਏ ਦੇ ਨਾਲ ਇਸ ਧੀ ਦਾ ਕਤਲ ਕਰਕੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਜਾ ਰਿਹਾ ਹੈ। ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ।
ਅੰਮ੍ਰਿਤ ਮਹਿਰੋਂ ਦੀ ਗੱਲ ਕੀਤੀ ਜਾਂਦੀ ਹੈ, ਅੰਮ੍ਰਿਤ ਸਿੰਘ ਮਹਿਰੋਂ ਹੈ ਕੌਣ ਨੇ ਤੇ ਤੁਸੀਂ ਉਹਨਾਂ ਨੂੰ ਜਾਣਦੇ ਹੋ ਜਾਂ ਜੋ ਉਹਨਾਂ ਦੇ ਵੱਲੋਂ ਵੀਡੀਓ ਪੋਸਟ ਕੀਤੀਆਂ ਜਾ ਰਹੀਆਂ ਨੇ ਉਸ ਕਤਲ ਦੀ ਜ਼ਿੰਮੇਵਾਰੀ ਲਈ ਜਾਏ ਤੇ ਔਰ ਹੋਰ ਬਹੁਤ ਸਾਰੇ ਲੋਕਾਂ ਨੂੰ ਵਰਜਿਆ ਜਾ ਰਿਹਾ ਤੇ ਮਤਲਬ ਪੰਜਾਬੀ 'ਚ ਗੱਲ ਧਮਕਾਇਆ ਜਾ ਰਿਹਾ, ਇਸ ਨੂੰ ਕਿਸ ਤਰ੍ਹਾਂ ਵੀ?
ਦੇਖੋ, ਤਾਂ ਮਹਿਰੋਂ ਮਹਿਰੋਂ ਇੱਕ ਅੰਮ੍ਰਿਤਧਾਰੀ ਸਿੱਖ ਹੈ, ਜਿਹੜਾ ਪਰਿਵਾਰ ਜਿਹੜਾ ਖਾਨ ਤੋਂ ਮੁਹੰਮਦ ਤੋਂ ਸਿੰਘ ਸਜਿਆ ਵਾ, ਮੁਸਲਮਾਨਾਂ ਤੋਂ ਪਰਿਵਾਰ ਬਣਿਆ ਵਾ।
ਪਹਿਲਾਂ ਇਹ ਦੱਸੋ ਜੀ, ਅੰਮ੍ਰਿਤਪਾਲ ਮਹਿਰੋਂ ਹੈ ਮਤਲਬ ਮੁਸਲਮਾਨ ਸੀ।
ਸਾਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂ ਹੈ। ਲੇਕਿਨ ਅਗਰ ਉਹ ਕਹੇ ਵੀ ਇਹ ਪਹਿਲਾਂ ਕੌਰ ਤੀ, ਆਪਣੇ ਕੁਮਾਰੀ ਤੀ, ਹੁਣ ਕੌਰ ਬਣ ਗਈ, ਇਹ ਉਹਦੇ ਵਾਸਤੇ ਬੜਾ ਮਾੜੀ ਗੱਲ ਹੈ। ਹਮੇਸ਼ਾ ਬਹੁਤ ਰੇਅਰ ਲੋਕ ਨੇ, ਇਹ ਸਮਝ ਲਓ ਕਿ ਉਂਗਲੀਆਂ ਤੇ ਬੰਦੇ ਨੇ ਜਿਹੜੇ ਖਾਨ ਤੋਂ ਸਿੰਘ ਬਣੇ ਨੇ। ਜਿਹੜਾ ਖਾਲਸਾ ਹੈ ਉਹ ਕੁਮਾਰਾਂ ਤੋਂ ਹੀ ਸਿੱਖ ਬਣੇ ਨੇ। ਉਹ ਭਾਈ ਦਇਆ ਰਾਮ ਹੀ ਦਇਆ ਸਿੰਘ ਸਜੇ ਨੇ। ਇਹਨੂੰ ਧਿਆਨ 'ਚ ਨਹੀਂ ਹੈਗਾ ਕਿਉਂਕਿ ਇਤਿਹਾਸ ਤਾਂ ਪੜ੍ਹਿਆ ਨਹੀਂ। ਹਮੇਸ਼ਾ ਇਹਨੇ ਉਹੀ ਕੀਤਾ ਕਿ ਪੰਜਾਬ ਦੇ ਵਿੱਚ ਮੈਂ ਦਹਿਸ਼ਤ ਕਿਵੇਂ ਬਣਾ ਸਕਾਂ। ਨਾ ਇਹਦੀ ਕੋਈ ਜਥੇਬੰਦੀ ਆ, ਨਾ ਇਹਦੇ ਕੋਈ ਪਰਿਵਾਰ ਦੀ ਕੁਰਬਾਨੀ ਹੈ, ਨਾ ਕੋਈ ਇਹ ਸ਼ਹੀਦਾਂ ਦੇ ਪਰਿਵਾਰ ਤੋਂ ਆ ਵੀ ਜਿਹੜਾ ਇਹਨੂੰ ਸਨਮਾਨ ਦਈਏ। ਕਿਆ ਇਹਨੂੰ ਅਕਾਲ ਤਖਤ ਦਾ ਜਥੇਦਾਰ ਆ? ਇਹ ਛਿੱਤਰਾਂ ਦੀ ਕਮੀ ਆ। ਇੱਕ ਗੁੰਡਾ, ਇੱਕ ਗੈਂਗਸਟਰ ਆ ਇਹ, ਜਿਹੜਾ ਅਕਸਰ ਜਦ ਵੀ ਚਰਚਾ 'ਚ ਆਉਣ ਵਾਸਤੇ ਕਿਸੇ ਵੀ ਬੰਦੇ ਨੂੰ ਥ੍ਰੈਟ ਦੇ ਸਕਦਾ। ਚਰਚਾ 'ਚ ਆਉਣ ਵਾਸਤੇ ਇਹਦਾ ਇੱਕੇ ਟਾਰਗੇਟ ਹੈ, ਪਹਿਲਾਂ ਥ੍ਰੈਟ ਦਊਗਾ, ਫਿਰ ਚਰਚਾ ਚ ਆਊਗਾ, ਫਿਰ ਟੀ ਆਰ ਪੀ ਲੈਣ ਵਾਸਤੇ। ਸੋ ਅੱਜ ਇੱਕ ਕੁੜੀ ਦਾ, ਇੱਕ ਬੱਚੀ ਦਾ ਹਜੂਰੀਏ ਦੇ ਨਾਲ ਬਾਣੇ ਵਾਲੇ ਸਿੰਘਾਂ ਨੇ ਜਿਹੜਾ ਕਤਲ ਕੀਤਾ, ਇੱਥੇ ਸਿੱਖੀ ਨੂੰ ਤਾਰ-ਤਾਰ ਕਰਤਾ, ਸਿੱਖਾਂ ਨੂੰ ਇਹਨੇ ਕਲੰਕ ਲਾਇਆ।
ਤੁਸੀਂ ਕਲੰਕ ਦੀ ਗੱਲ ਕਰ ਰਹੇ ਹੋ, ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜੀਆਂ ਇਸ ਚੀਜ਼ ਨੂੰ ਸਲਾਹ ਰਹੀਆਂ ਨੇ ਕਿ ਵਾਕਈ ਜਿਹੜਾ ਕੰਮ ਕੀਤਾ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ ਜਾਂ ਉਹ ਲੋਕਾਂ ਨੂੰ ਸਮਝ ਜਾਣਾ ਚਾਹੀਦਾ। ਕਹਿੰਦੇ ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਜਦੋਂ ਇੱਕ ਕਾਂ ਮਾਰ ਕੇ ਟੰਗਦੇ ਤਾਂ ਬਾਕੀ ਕਾਂ ਜਿਹੜੇ ਭੱਜ। ਤਾਂ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਤੁਸੀਂ ਵੀ ਬਾਣੇ ਦੇ ਵਿੱਚੋਂ, ਤੁਸੀਂ ਕਹਿੰਦੇ ਹੋ ਛਿੱਤਰ ਮਾਰਨੇ ਚਾਹੀਦੇ ਨੇ ਬਾਣੇ ਵਾਲੇ ਬੰਦੇ ਦੇ।
ਜਿਹੜੀਆਂ ਜਥੇਬੰਦੀਆਂ ਉਹਨੂੰ ਸਮਰਥਨ ਦੇ ਰਹੀਆਂ, ਉਹ ਪਹਿਲਾਂ ਸਿੱਖ ਇਤਿਹਾਸ ਤੇ ਸਿੱਖ ਗੁਰ ਇਤਿਹਾਸ ਪੜ੍ਹਨ ਕਿ ਕਿਸੇ ਵੀ ਸਿੱਖ ਨੇ ਕਿਸੇ ਨਿਹੱਥੇ ਤੇ ਕਿਸੇ ਬੱਚੀ ਤੇ ਹੱਥ ਨਹੀਂ ਚੱਕਿਆ। ਸਿੱਖ ਬੀਬੀਆਂ ਨੂੰ ਛੁਡਾ ਕੇ ਲਿਆਉਂਦੇ ਰਹੇ ਨੇ। ਸਿੱਖ ਭੁੱਖੇ ਨੂੰ ਰੋਟੀ ਖਵਾਉਂਦਾ, ਸਿੱਖ ਪਿਆਸੇ ਨੂੰ ਪਾਣੀ ਪਿਲਾਉਂਦਾ, ਸਿੱਖ ਹਰ ਇੱਕ ਨੂੰ ਗਲ ਵਕੜੀ ਪਾਉਂਦਾ, ਉਹਦਾ ਨਾਮ ਸਿੱਖੀ ਆ। ਇਹ ਲੋਕ ਨੇ ਏਜੰਸੀਆਂ ਦੇ ਲੋਕ ਨੇ, ਸਿਰਫ ਉਹੀ ਜਥੇਬੰਦੀਆਂ ਨੇ, ਉਹੀ ਲੋਕ ਨੇ ਜਿਨ੍ਹਾਂ ਨੇ ਹਮੇਸ਼ਾ ਗੁੰਡਾਗਰਦੀ ਕਰਕੇ ਆਪਣਾ ਘਰ ਚਲਾਇਆ, ਜਿਨ੍ਹਾਂ ਨੇ ਗੁੰਡਾਗਰਦੀ ਕਰਕੇ ਕਿਸੇ ਨੂੰ ਥ੍ਰੈਟ ਦੇ ਕੇ ਆਪਣੀ ਜਥੇਬੰਦੀ ਨੂੰ ਖੜ੍ਹੀ ਕਰਿਆ, ਜਿਨ੍ਹਾਂ ਨੇ ਬਾਹਰ ਬੈਠੇ ਲੋਕਾਂ ਨੂੰ, ਏਜੰਸੀਆਂ ਨੂੰ ਖੁਸ਼ ਕਰਨਾ, ਜਿਨ੍ਹਾਂ ਨੇ ਪਾਕਿਸਤਾਨ ਦੀ ਫੇਵਰ 'ਚ ਜਿਨ੍ਹਾਂ ਨੇ ਭੁਗਤਣਾ, ਅਜਿਹੇ ਲੋਕ ਹੀ ਕਹਿ ਸਕਦੇ ਨੇ ਕਿ ਇਹ ਅੰਮ੍ਰਿਤਪਾਲ ਦੇ ਸਮਰਥਕ ਨੇ। ਲੇਕਿਨ ਜਿਹੜਾ ਬੰਦਾ ਅਪਰਾਧ ਕਰਦਾ, ਜਿਹੜਾ ਕਾਨੂੰਨ ਤੋੜਦਾ, ਜਿਹੜਾ ਸਿੱਖ ਮਰਿਆਦਾ ਤੋਂ ਅਗੇਂਸਟ ਚੱਲਦਾ, ਉਹਨੂੰ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ।
ਤੁਸੀਂ ਬਰਦਾਸ਼ਤ ਨਹੀਂ ਕਰਦੇ। ਦੂਸਰੇ ਪਾਸੇ ਲੋਕ ਕਹਿੰਦੇ ਆ ਕਿ ਜੇ ਲੱਚਰਤਾ ਫੈਲਾਈ ਜਾ ਰਹੀ ਆ, ਉਸ ਨੂੰ ਰੋਕਣਾ ਉਹਦੇ ਘਰਦਿਆਂ ਦਾ ਕੰਮ ਸੀ, ਕਾਨੂੰਨ ਦਾ ਕੰਮ ਸੀ, ਜਾਂ ਮਤਲਬ ਸਮਝਾਇਆ ਜਾ ਸਕਦਾ ਸੀ। ਸੋ ਇਸ ਤਰ੍ਹਾਂ ਦੇ ਨਾਲ ਸਮਝਾਉਣਾ ਸਿੱਖ ਇਤਿਹਾਸ ਦੇ ਵਿੱਚ ਜਾਂ ਸਿੱਖ ਕੌਮ ਨੂੰ ਸ਼ੋਭਾ ਦਿੰਦਾ?
ਮੈਂ ਇਹ ਕਹਾਂਗਾ ਜਿੰਨੀਆਂ ਵੀ ਤਕਰੀਬਨ, ਚਾਹੇ ਪੰਜਾਬ ਦੇ ਨਹੀਂ ਪੂਰੀ ਦੁਨੀਆ ਦੇ ਵਿੱਚ ਜਿਹੜੇ ਵੱਸਦੇ ਸਿੱਖ ਨੇ, ਆਪਣੀ ਆਪਣੀ ਗੂਗਲ ਦੀ, ਆਪਣੀ ਆਪਣੀ YouTube ਦੀ, ਆਪਣੀ ਆਪਣੀ ਸਰਚਿੰਗ ਚੈੱਕ ਕਰ ਲੈਣ। ਹਰ ਬੰਦੇ ਨੇ ਕੁਛ ਨਾ ਕੁਛ ਗੰਦ ਦੇਖਿਆ ਵਾ, ਬਸ ਇਹੀ ਆ, ਜੱਗ ਜ਼ਾਹਰ ਨਹੀਂ ਹੁੰਦਾ। ਤਕਰੀਬਨ ਇਹਨੇ ਵੀ ਤਾਂ ਤਾਂ ਹੀ ਪਤਾ ਲੱਗਿਆ ਜੇ ਦੇਖਿਆ। ਤੈਨੂੰ ਕਿਹਨੇ ਕਿਹਾ ਵੀ ਦੇਖ, ਅੱਖਾਂ ਬੰਦ ਕਰ ਲੈ, ਕਾਂ ਬਣ ਜਾ, ਠੀਕ ਆ, ਘੁੱਗੀ ਵਾਂਗ ਆਪਣੀਆਂ ਅੱਖਾਂ ਬੰਦ ਕਰਕੇ ਬੈਠ। ਇਸ ਕਰਕੇ ਸਾਨੂੰ ਕਿਸੇ ਦਾ ਗੰਦ ਦੇਖਣਾ ਨਹੀਂ ਚਾਹੀਦਾ। ਸਿੱਖ ਕਿਸੇ ਦੀ ਨਿੰਦਿਆ ਨਹੀਂ ਸੁਣ ਸਕਦਾ, ਸਿੱਖ ਕਿਸੇ ਧੀ ਭੈਣ ਵਾਸਤੇ ਮਾੜਾ ਨਹੀਂ ਸੋਚ ਸਕਦਾ। ਸਾਡੇ ਸਾਹਮਣੇ ਚਾਹੇ ਕੱਪੜਿਆਂ ਵਾਲੀ ਖੜੀ ਹੋਵੇ ਭੈਣ, ਚਾਹੇ ਬਿਨਾਂ ਕੱਪੜਿਆਂ ਤੇ ਖੜੀ ਹੋਵੇ, ਸਾਡੇ ਵਾਸਤੇ ਪਰਾਈ ਇਸਤਰੀ ਜਿਹੜੀ ਆ ਸਾਡੀ ਮਾਂ, ਧੀ ਤੇ ਭੈਣ ਦੇ ਬਰਾਬਰ ਆ, ਅਸੀਂ ਉਹਨਾਂ ਤੇ ਹੱਥ ਨਹੀਂ ਚੱਕ ਸਕਦੇ।
ਲੇਕਿਨ ਜੋ ਬਹੁਤ ਸਾਰੇ ਲੋਕ ਲੱਚਰਤਾ ਪਰੋਸਦੇ ਨੇ, ਭਾਵੇਂ ਉਹਦੇ 'ਚ ਕੁੜੀਆਂ ਨੇ, ਭਾਵੇਂ ਮੁੰਡੇ ਨੇ ਤੇ ਭਾਵੇਂ ਟਰਾਈਜੈਂਡਰ ਜਾਂ ਕੁਛ ਇੱਦਾਂ ਦੇ ਲੋਕ ਨੇ, ਉਹ ਉਹਨਾਂ ਦੇ ਵੱਲੋਂ ਲਗਾਤਾਰ ਵੀਡੀਓ ਪਾਈਆਂ ਜਾ ਰਹੀਆਂ ਨੇ ਤੇ ਅੰਮ੍ਰਿਤਪਾਲ ਸਿੰਘ ਅੰਮ੍ਰਿਤਪਾਲ ਮਹਿਰੋਂ ਦੇ ਤੋਂ ਮਾਫੀ ਮੰਗੀ ਜਾ ਰਹੀ ਆ ਕਿ ਅੱਗੇ ਨੂੰ ਅਸੀਂ ਅਜਿਹਾ ਨਹੀਂ ਕਰਦੇ। ਤੁਹਾਨੂੰ ਲੱਗਦਾ ਕਿ ਇੱਦਾਂ ਦੇ ਨਾਲ ਕਰਨ ਦੇ ਨਾਲ ਲੋਕ ਸੁਧਰ ਜਾਣਗੇ?
ਦੇਖੋ, ਇੱਕ ਡਰ ਹੈ, ਮੌਤ ਦਾ ਡਰ ਕਿਹਨੂੰ ਨਹੀਂ ਹੈ?
ਇੱਕ ਬਦਮਾਸ਼ ਬੰਦਾ ਇੱਕ ਸ਼ਰੇਆਮ ਇੱਕ ਕੁੜੀ ਨੂੰ ਮਾਰ ਕੇ ਸ਼ਰੇਆਮ ਲਾਈਵ ਹੋ ਕੇ ਉਹਦੀ ਜ਼ਿੰਮੇਵਾਰੀ ਲੈ ਲਵੇ। ਅੱਜ ਉਹ ਛੋਟੇ ਛੋਟੇ ਬੱਚੇ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ 'ਤੇ ਅਕਾਊਂਟ ਬਣਾਏ ਵੇ ਨੇ, ਉਹਨਾਂ ਦੇ ਮਨ ਵਿੱਚ ਡਰ ਹੈ, ਉਹ ਭੈ ਦੇ ਵਿੱਚ ਆ ਕੇ ਮੰਗਦੇ ਨੇ। ਜੇ ਡਰ, ਉਹੀ ਡਰ ਅੰਮ੍ਰਿਤਪਾਲ ਮਹਿਰੋਂ ਦੇ ਉੱਪਰ ਜੇ ਕਿਤੇ ਪ੍ਰਸ਼ਾਸਨ ਨੇ ਬਿਠਾਤਾ, ਤੁਹਾਨੂੰ ਦੇਖ ਲੈਣਾ ਮਾਫੀ ਇਹ ਵੀ ਮੰਗੂਗਾ। ਲੇਕਿਨ ਪ੍ਰਸ਼ਾਸਨ ਚੁੱਪ ਹੈ। ਇੱਥੇ ਕਿਸੇ ਨਾ ਕਿਤੇ ਮੈਂ ਇਹੀ ਕਹਾਂਗਾ, ਜਦੋਂ ਵੀ ਕੋਈ ਬੰਦਾ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਗੱਲ ਕਰਦਾ, ਜਦੋਂ ਕੋਈ ਵੀ ਵਿਅਕਤੀ ਪ੍ਰਸ਼ਾਸਨ ਨੂੰ, ਸਰਕਾਰ ਦੇ ਇਹਨਾਂ ਨੂੰ ਨੱਥ ਪਾ ਲੈਣੀ ਚਾਹੀਦੀ ਹੈ, ਪਹਿਲਾਂ ਹੀ ਇਹਨਾਂ ਨੂੰ ਰੋਕ ਲੈਣਾ ਚਾਹੀਦਾ ਕਿ ਅਜਿਹੇ ਕਾਂਡ ਨਾ ਹੋਣ। ਲੱਚਰਤਾ ਫੈਲਾਉਣ ਵਾਲੀਆਂ ਵੀਡੀਓ, ਜਿੱਥੇ ਵੀ ਕੋਈ ਇਤਰਾਜ਼ਯੋਗ ਕੰਟੈਂਟ ਹੁੰਦਾ, ਉਹਨੂੰ YouTube, Instagram ਆਪਣੇ ਆਪ ਹੀ ਉਡਾ ਦਿੰਦਾ, ਉਹ 'ਤੇ ਆਪਣੇ ਆਪ ਸਟ੍ਰਾਈਕ ਵੱਜ ਜਾਂਦੀਆਂ। ਇਹਨੂੰ ਤਾਂ ਲੱਚਰਤਾ ਬਾਹਰਲੀਆਂ ਕੰਟਰੀਆਂ ਮੰਨਦੇ ਹੀ ਨਹੀਂ ਹੈ। ਤੁਸੀਂ ਨਾ ਯੂਜ਼ ਕਰੋ ਉਹਨਾਂ ਦੇ ਪ੍ਰੋਡਕਟ। ਤੁਹਾਨੂੰ ਕਿਹਨੇ ਕਿਹਾ ਵੀ ਤੁਸੀਂ YouTube use ਕਰਨਾ? ਤੁਹਾਨੂੰ ਕਿਹਨੇ ਕਿਹਾ Instagram? ਨਾ ਕਰੋ, ਸਾਦਾ ਜੀਵਨ ਬਤੀਤ ਕਰ ਲਓ। ਜੇ ਤੁਹਾਨੂੰ ਤਕਲੀਫ ਹੈ ਤੁਸੀਂ ਨਾ ਵਰਤੋ, ਨਾ ਦੇਖੋ। ਪਰ ਇਹਨੂੰ ਤੁਹਾਡੀ ਆਪਣੀ ਸੋਚ ਦੇ ਮੁਤਾਬਕ ਤੁਸੀਂ ਉਹ ਰੀਲਾਂ ਚੈੱਕ ਕਰਦੇ ਨੇ ਔਰ ਲੱਖਾਂ ਬੰਦੇ ਫੋਲੋ ਕਰਦੇ ਨੇ, ਸਾਢੇ ਦਸ ਹਜ਼ਾਰ ਹੋਣਗੇ, ਵੀਹ ਹਜ਼ਾਰ ਹੋਣਗੇ ਫੋਲੋਵਰ। ਉਸ ਕੁੜੀ ਨੂੰ ਚਾਰ ਲੱਖ ਨੇ, ਜਿਹਦੇ ਨਾਲ ਚਾਰ ਲੱਖ ਵੋਟਾਂ ਖੜੀਆਂ, ਚਾਰ ਲੱਖ ਲੋਕ ਪਸੰਦ ਕਰਨ ਵਾਲੇ ਨੇ, ਰੌਲਾ ਪਾਉਣ ਵਾਲੇ ਜਿਹੜੇ ਨੇ ਦੋ ਹਜ਼ਾਰ ਨੇ।
ਤੁਸੀਂ ਚਾਰ ਲੱਖ ਦੀ ਗੱਲ ਕਰਦੇ ਹੋ, ਕੱਲ੍ਹ ਜਦ ਉਹਦਾ ਸੰਸਕਾਰ ਕੀਤਾ ਗਿਆ ਉੱਥੇ ਤਿੰਨ ਬੰਦੇ ਸੀ, ਦੱਸਣ ਮੁਤਾਬਕ ਸੰਸਕਾਰ ਵੀ ਜਿਹੜਾ ਇੱਕ ਸੰਸਥਾ ਦੇ ਵੱਲੋਂ ਕੀਤਾ, ਕੋਈ ਬੰਦਾ ਉੱਥੇ ਆਇਆ ਹੀ ਨਹੀਂ। ਚਾਰ ਲੱਖ ਫੋਲੋਅਰ ਤੋਂ ਤੁਸੀਂ ਕੀ ਕਰੋਗੇ ਜਦ ਤੁਹਾਡੇ ਨਾਲ ਚਾਰ ਬੰਦੇ ਤੁਹਾਨੂੰ ਮੋਢਾ ਦੇਣ ਲਈ ਨਹੀਂ ਆਏ?
ਦੇਖੋ, ਮੋਢਾ ਦੇਣਾ ਉਹਦਾ ਆਪ ਦਾ ਪਰਿਵਾਰ ਦਾ, ਕਿੰਨੇ ਆਏ ਨੇ ਕਿੰਨੀ ਨਹੀਂ ਨੇ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈ। ਕਾਰਨ ਕੀ ਹੈ? ਲੇਕਿਨ ਉਸ ਕੁੜੀ ਨੂੰ ਜਿੰਨਾ ਚਿਰ ਜਿਉਂਦੀ ਤੀ, ਜਿੰਨਾ ਚਿਰ ਉਹ ਜਿਉਂਦੀ ਤੀ, ਕਿੰਨੇ ਲੋਕ ਉਹਦੇ ਨਾਲ ਖੜ੍ਹੇ ਨੇ, ਕਿੰਨੀਆਂ ਉਹਦੀਆਂ ਰੀਲਾਂ ਮਿਲੀਅਨ ਦੇ ਵਿੱਚ ਲੋਕ ਦੇਖਦੇ ਨੇ। ਉਹ ਕਿਹੜੇ ਬਾਹਰ ਦੇ ਨੇ, ਇਸੇ ਸਮਾਜ ਦੇ ਲੋਕ ਨੇ। ਲੋਕ ਕਦੋਂ ਬਦਲ ਜਾਂਦੇ ਨੇ, ਕਦੋਂ ਨਾਲ ਖੜ੍ਹ ਜਾਂਦੇ ਨੇ, ਲੋਕਾਂ ਦਾ ਕੋਈ ਜ਼ਮੀਰ ਨਹੀਂ ਰਿਹਾ। ਲੋਕ ਸ਼ਾਰਟ ਮੈਮਰੀ ਦੇ ਲੋਕ ਨੇ, ਲੋਕ ਤਾਂ ਸਖੀਆਂ ਨੂੰ ਭੁੱਲ ਜਾਂਦੇ ਨੇ। ਸੋ ਇਸ ਗੱਲ ਕਰਕੇ, ਡਰ ਕਰਕੇ, ਭੈ ਕਰਕੇ ਕਿਤੇ ਅਸੀਂ ਚਲੇ ਜਾਈਏ ਸੰਸਕਾਰ 'ਤੇ, ਕਿਤੇ ਸਾਡੀ ਕੋਈ ਫੋਟੋ ਨਾ ਵਾਇਰਲ ਹੋ ਜਾਵੇ, ਤੁਸੀਂ ਉਹਦੇ ਨਾਲ ਖੜ੍ਹੇ ਹੋ। ਹਰ ਇੱਕ ਬੰਦਾ ਪਰਦੇ ਵਿੱਚ ਸਾਰਾ ਕੁਛ ਕਰਨਾ ਚਾਹੁੰਦਾ, ਜਦੋਂ ਇੱਜ਼ਤ ਦੀ ਗੱਲ ਆਉਂਦੀ ਆ ਉਹ ਬੰਦਾ ਵੀ ਡਰਦਾ ਨਹੀਂ ਆਉਂਦਾ।
ਤੁਸੀਂ ਤੁਸੀਂ ਇਸ ਗੱਲ ਨੂੰ ਜਾਇਜ਼ ਮੰਨਦੇ ਹੋ ਕਿ ਜੋ ਉਹਨੇ ਰੀਲਾਂ ਬਣਾਈਆਂ ਸੀਗੀਆਂ ਜਾਂ ਹੋਰ ਲੋਕ ਇੱਦਾਂ ਦਾ ਮਤਲਬ ਲੱਚਰਤਾ ਪਰੋਸ ਰਹੇ ਨੇ, ਉਹ ਸਹੀ ਆ? ਤੁਸੀਂ ਇਹਨੂੰ ਸਹੀ ਮੰਨਦੇ ਹੋ ਜੀ?
ਜਾਇਜ਼ ਦੇਖੋ, ਗੁਰਮਤ ਕੀ ਕਹਿੰਦੀ ਆ? ਗੁਰਮਤ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ ਨੂੰ ਕਹਿੰਦੀ ਆ। ਗੁਰਮਤ ਕਹਿੰਦੀ ਦੇਖਣਾ ਹੀ ਨਹੀਂ ਹੈਗਾ। ਮੈਨੂੰ ਕੱਲ੍ਹ ਪਤਾ ਲੱਗਿਆ ਕਿ ਉਹ ਇਸ ਨਾਮ 'ਤੇ ਕੋਈ ਅਕਾਊਂਟ ਆ, ਮੈਂ ਦੇਖਿਆ ਹੀ ਨਹੀਂ, ਤੁਸੀਂ ਮੇਰਾ ਸਰਚਿੰਗ ਚੈੱਕ ਕਰ ਲਓ। ਦੂਸਰੀ ਗੱਲ, ਜਿਹੜੇ ਲੋਕ ਨੇ ਜਿਹੜੇ ਕਹਿੰਦੇ ਗਲਤ ਹੈ ਜਾਂ ਠੀਕ ਹੈ, ਉਹ ਆਪਣੇ ਆਪਣੇ ਘਰ ਦੀਆਂ ਬੱਚਿਆਂ ਦੀਆਂ ਪ੍ਰੋਫਾਈਲਸ ਨੂੰ ਚੈੱਕ ਕਰਨ ਪਹਿਲਾਂ ਕਿ ਕਿਹਨਾਂ ਕਿਹਨਾਂ ਨੂੰ ਫੋਲੋ ਕੀਤਾ ਹੋਇਆ। ਤੁਹਾਡੇ ਬੱਚੇ ਤਾਂ ਕਰਦੇ ਦਾ ਫੋਲੋ ਤੁਸੀਂ ਸਿੰਗਰਾਂ ਨੂੰ ਆ, ਠੀਕ ਹੈ, ਗਾਣੇ ਸੁਣਨੇ ਤੁਸੀਂ ਬੱਬੂ ਮਾਨ ਦੇ ਤੇ ਗਾਲਾਂ ਵੀ ਬਾਅਦ ਚ ਉਹਨੂੰ ਇਹ ਕੱਢੀ ਜਾਣੀਆਂ, ਇਹ ਕੰਮ ਨਹੀਂ ਹੈਗਾ। ਜਿਹਨੂੰ ਤੁਸੀਂ ਫੋਲੋ ਕਰ ਰਹੇ ਹੋ, ਇਟ ਮੀਨ ਕਿ ਤੁਸੀਂ ਉਹਦੇ ਫੈਨ ਹੋ, ਤੁਸੀਂ ਉਹਦੀ ਆਈਡੀਓਲੋਜੀ ਨੂੰ ਅਡਾਪਟ ਕਰ ਰਹੇ ਹੋ। ਅਜਿਹੇ ਫੋਲੋਵਰਸ ਨੇ ਜਿਹੜੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਕਿਹਨੂੰ ਫੋਲੋ ਕਰਨਾ, ਕਿਹਨੂੰ ਨਹੀਂ। ਜਿਹੜੇ ਸਮਾਜ ਵਿੱਚ ਲੱਚਰਤਾ ਫੈਲਾਉਂਦੇ ਨੇ, ਜਿਹਦੇ ਨਾਲ ਲੱਗਦਾ ਕਿ ਸਾਡੀਆਂ ਭੈਣਾਂ ਦਾ, ਸਾਡੇ ਬੱਚਿਆਂ ਦਾ ਨੁਕਸਾਨ ਹੁੰਦਾ, ਉਹਨੂੰ ਨਾ ਫੋਲੋ ਕਰੋ।
ਲੇਕਿਨ ਦੂਸਰੇ ਪਾਸੇ ਇਹ ਗੱਲ ਦੱਸੀ ਕਿ ਤੁਸੀਂ ਉਹਨਾਂ ਦੇ ਵੱਲੋਂ, ਅੰਮ੍ਰਿਤ ਮਹਿਰੋਂ ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਮੈਂ ਜੇ ਗਿਆ ਤਾਂ ਮੈਂ ਇਕੱਲਾ ਨਹੀਂ ਜਾਂਦਾ, ਪੰਜ ਚਾਰ ਸੱਤ ਨੂੰ ਹੋਰ ਰੋੜ ਕੇ ਜਾਊਂਗਾ। ਤੁਸੀਂ ਕਹਿੰਦੇ ਹੋ ਕਿ ਜੇ ਆਉਣਾ ਤਾਂ ਦੱਸ ਕੇ ਆਵੇ, ਤਾਂ ਤੁਸੀਂ ਉਹਨੂੰ ਰੋਕੋਗੇ ਫਿਰ? ਕਿਉਂਕਿ ਜੋ ਤੁਹਾਡੇ ਮੁਤਾਬਕ।
ਮੈਂ ਕਹਿੰਦਾ ਜੇ ਪ੍ਰਸ਼ਾਸਨ ਦੇ ਹੱਥ ਖੜ੍ਹੇ ਆ, ਜੇ ਮਾਨਯੋਗ ਡੀ ਜੀ ਪੀ ਸਾਹਿਬ ਕਹਿੰਦੇ ਕਿ ਮੇਤੇ ਹੁਣ ਨਹੀਂ ਉਹ ਰੁਕਦਾ, ਤਾਂ ਹਰਜੀਤ ਸਿੰਘ ਤਾਂ ਰੋਕੂ। ਮੈਂ ਆਪਣੀਆਂ ਬੱਚਿਆਂ ਨੂੰ ਨਹੀਂ ਮਰਨ ਦੇਣਾ, ਮੈਂ ਪੰਜਾਬ ਦਾ ਮਾਹੌਲ ਖਰਾਬ ਕਰਨ ਨਹੀਂ ਦੇਣਾ, ਮੈਂ ਪੰਜਾਬ ਦੇ ਵਿੱਚ ਅਜਿਹੀ ਗੁੰਡਾਗਰਦੀ ਕਰਨ ਨਹੀਂ ਦੇਣੀ ਹੈਗੀ। ਜੇ ਪੰਜਾਬ ਸਰਕਾਰ ਦੇ ਹੱਥ ਖੜ੍ਹੇ ਨੇ, ਜੇ ਪੰਜਾਬ ਦੇ ਪ੍ਰਸ਼ਾਸਨ ਦੇ ਹੱਥ ਖੜ੍ਹੇ ਨੇ, ਤਾਂ ਇਹ ਸਾਨੂੰ ਦੱਸਣ, ਮੈਂ ਰੋਕੂੰਗਾ। ਮੈਂ ਪੰਜਾਬ ਦੇ ਧੀ ਪੁੱਤ ਇੱਦਾਂ ਮਰਨ ਨਹੀਂ ਦੇਣੇ।
ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਇੱਦਾਂ ਦੇ ਲੋਕਾਂ ਨੂੰ? ਕਿਉਂਕਿ ਵਧੀਆ ਕੰਟੈਂਟ ਪਾ ਕੇ ਜਾਂ ਵਧੀਆ ਗੱਲਾਂ ਬਾਤਾਂ ਕਰਕੇ ਵੀ ਆਪਾਂ ਫੋਲੋਅਰਸ ਵਧਾ ਸਕਦੇ ਹਾਂ। ਜਿਵੇਂ ਤੁਸੀਂ ਬਾਣੀ ਦੀ, ਗੁਰਬਾਣੀ ਦੀ ਗੱਲ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਉੱਦਾਂ ਦਾ ਵੀ ਕੰਟੈਂਟ ਪਾਉਣਾ ਚਾਹੀਦਾ ਜਾਂ ਇੱਦਾਂ ਦੇ ਕੰਟੈਂਟ ਤੋਂ ਦੂਰੀ ਬਣਾਉਣੀ ਚਾਹੀਦੀ ਆ ਦੇਖਣ ਵਾਲੇ ਲੋਕਾਂ ਨੂੰ ਵੀ ਅਤੇ ਬਣਾਉਣ ਵਾਲੇ ਨੂੰ?
ਦੇਖੋ, ਮੇਰਾ ਤਾਂ ਮੰਨਣਾ ਕਿ ਤੁਹਾਨੂੰ ਫੋਲੋ ਇੰਸਟਾਗ੍ਰਾਮ ਤੋਂ ਹੀ ਤੁਹਾਨੂੰ ਇਕੱਲੇ ਲੋਕ ਪਹਿਚਾਣ ਨਹੀਂ, ਪਹਿਚਾਣ ਤੁਹਾਡੇ ਕਿਰਦਾਰ ਨਾਲ ਹੁੰਦੀ ਆ। ਜਿਹੜੀ ਸੋਸ਼ਲ ਮੀਡੀਆ 'ਤੇ ਜਿਹੜੀ ਤੁਹਾਡੀ ਪਹਿਚਾਣ ਹੈ, ਉਹ ਤੁਹਾਡੇ ਸ਼ਬਦਾਂ ਨਾਲ ਤੁਹਾਡੀ ਪਹਿਚਾਣ ਹੈ। ਤੁਸੀਂ ਚੰਗੇ ਵਰਤਣੇ ਨੇ ਕਿ ਮਾੜੇ ਵਰਤਣੇ ਨੇ। ਇੱਕ ਉਹ ਲੋਕ ਨੇ ਜਿਨ੍ਹਾਂ ਦੇ ਮਰਨ ਤੋਂ ਬਾਅਦ ਵੀ ਲੋਕਾਂ ਨੂੰ ਜੀਵਨ ਤੋਂ ਸੇਧ ਮਿਲਦੀ ਰਹਿੰਦੀ ਆ। ਇੱਕ ਉਹ ਲੋਕ ਨੇ ਜਿਹੜੇ ਅਕਸਰ ਕੰਟਰੋਵਰਸੀ ਕਰਕੇ ਫੇਮ ਵਿੱਚ ਆਉਣਾ ਚਾਹੁੰਦੇ ਨੇ। ਮੈਂ ਇਹੀ ਕਹਾਂਗਾ, ਧਾਰਮਿਕ ਗੁਰੂਆਂ ਨੂੰ, ਧਾਰਮਿਕ ਲੋਕਾਂ ਨੂੰ, ਟੀਚਰ ਟੀਚਰਸ ਨੂੰ ਤੁਸੀਂ ਫੋਲੋ ਕਰੋ, ਗੁਰਬਾਣੀ ਸੁਣੋ, ਗੁਰਬਾਣੀ ਦਾ ਪ੍ਰਸਾਰ ਕਰੋ, ਉਹਦੇ ਨਾਲ ਤੁਹਾਡਾ ਜੀਵਨ ਸਫਲਾ ਹੋਣਾ।
ਸੋ ਇਹ ਸਨ ਬਾਬਾ ਹਰਜੀਤ ਸਿੰਘ, ਜਿਨ੍ਹਾਂ ਨੇ ਸਾਡੇ ਚੈਨਲ ਨਾਲ ਗੱਲਬਾਤ ਕਰਦੇ ਹੋਏ ਇਹ ਗੱਲ ਦੱਸੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਕਿ ਬਰਦਾਸ਼ਤ ਨਹੀਂ ਆ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਲੜਕੀ, ਭੈਣ, ਧੀ ਦੇ ਉੱਪਰ ਅਜਿਹਾ ਮੁੜ ਤੋਂ ਹਮਲਾ ਕੀਤਾ ਜਾਊਗਾ ਤਾਂ ਬਾਬਾ ਹਰਜੀਤ ਸਿੰਘ, ਜੇਕਰ ਪੁਲਿਸ ਜਾਂ ਫਿਰ ਪ੍ਰਸ਼ਾਸਨ ਹੱਥ ਖੜ੍ਹੇ ਕਰਦੇ ਆ ਤਾਂ ਬਾਬਾ ਹਰਜੀਤ ਸਿੰਘ ਜਾ ਕੇ ਉਸ ਚੀਜ਼ ਨੂੰ ਰੋਕਣ ਦੇ ਲਈ ਜਾ ਕੇ ਅੱਗੇ ਖੜ੍ਹਨਗੇ। ਇਹਨਾਂ ਦੇ ਨਾਲ ਇਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਤੁਸੀਂ ਲੱਚਰਤਾ ਦੀ ਗੱਲ ਕਰਦੇ ਹੋ, ਤੁਸੀਂ ਵੇਖਣਾ ਸੁਣਨਾ ਚੰਗਾ ਸ਼ੁਰੂ ਕਰ ਦਿਓ ਤੇ ਲੱਚਰਤਾ ਆਪਣੇ ਆਪ ਖਤਮ ਹੋ ਜਾਵੇਗੀ। ਲੱਚਰਤਾ ਤੁਹਾਡੀਆਂ ਅੱਖਾਂ ਦੇ ਵਿੱਚ ਹੁੰਦੀ ਆ, ਤੁਹਾਡੇ ਦਿਮਾਗ ਦੇ ਵਿੱਚ ਹੁੰਦੀ ਆ। ਕਿਸੇ ਦੇ ਛੋਟੇ ਕੱਪੜੇ ਵੇਖ ਕੇ ਲੱਚਰਤਾ ਪੈਦਾ ਨਹੀਂ ਹੁੰਦੀ, ਜਦੋਂ ਕਿ ਤੁਹਾਡੇ ਮਨ ਅਤੇ ਦਿਮਾਗ ਦੇ ਵਿੱਚ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ। ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਕਤਲ ਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ ਅਤੇ ਅਜਿਹੇ ਲੋਕਾਂ ਦੀ ਇੱਕੋ ਇੱਕ ਜਗ੍ਹਾ ਜੇਲ੍ਹ ਦੇ ਵਿੱਚ ਆ। ਜੇਕਰ ਕੋਈ ਅਜਿਹਾ ਅੱਗੇ ਨੂੰ ਕਾਰਾ ਕਰਦਾ ਤਾਂ ਉਹਦੇ ਲਈ ਬਾਬਾ ਹਰਜੀਤ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਮੈਂ ਉਹਨਾਂ ਦੇ ਸਾਹਮਣੇ ਖੜ੍ਹਾ ਮਿਲਾਂਗਾ। ਤੁਸੀਂ ਇਸ ਖਬਰ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਤਾਂ ਜੋ ਤੁਹਾਡੀ ਆਵਾਜ਼ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ। ਕੈਮਰਾਮੈਨ ਵਿਨੋਦ ਦੇ ਨਾਲ ਹਰਪ੍ਰੀਤ ਸਿੰਘ ਜਸਵਾਲ, the summer news, Chandigarh.